ਆ ਤੁਹਾਡੀ ਸਭ ਦੀ ਫੇਵਰੇਟ ਕਮਾਦੀ, ਜਿਹਨੂੰ ਚਣ ਗੰਨਾ ਆਪਾਂ ਕਹਿੰਦੇ ਆ, ਹਨਾ। ਐਕਚੁਅਲੀ ਨਾ ਮੇਰੇ ਮਿੱਤਰ ਗੁਰਪ੍ਰੀਤ ਸਿੰਘ ਹੁਣਾਂ ਦੇ ਡੇਰੇ ਤੇ ਲੱਗਾ ਆ, ਤੇ ਗੁਰਪ੍ਰੀਤ ਸਿੰਘ ਦੇ ਆ ਜਿਹੜਾ ਗੰਨਾ ਲੱਗਾ, ਤੁਸੀਂ ਦੇਖੋ ਇਹਦੀ ਜਿਹੜਾ ਹਾਈਟ ਦੇਖੋ, ਤਕਰੀਬਨ ਬਾਰਾਂ ਫੁੱਟ ਲਗਭਗ ਹੋ ਚੁੱਕੀ ਆ। ਮੇਰਾ ਖਿਆਲ ਆ ਜ਼ਿਆਦੀ ਵੀ ਹੋਊਗੀ, ਪਰ ਬਾਰਾਂ ਤਾਂ ਕਿਤੇ ਨਹੀਂ ਗਈ ਹੈ,
ਜ਼ਿਆਦਾ ਹੀ ਹੋਣੀ ਜੀ। ਜ਼ਿਆਦਾ ਜ਼ਿਆਦਾ ਆ ਜੀ, ਤੇਰਾਂ ਚੌਦਾਂ ਤੋਂ ਘੱਟ ਨਹੀਂ ਗਈ ਜੀ।
ਤੇਰਾਂ ਚੌਦਾਂ ਤੋਂ ਘੱਟ ਨਹੀਂ ਹੈ, ਹਨਾ।
ਹਾਂਜੀ ਹਾਂਜੀ।
ਗੋਪੀ, ਕਿੰਨੀਆਂ ਕੱਖਾਂ ਸੀਗੀਆਂ ਇਹ?
ਇਹ ਭਾਜੀ ਵੈਸੇ ਤਾਂ ਆਪਣੇ ਕੋਲ ਪਹਿਲਾਂ ਤਾਂ ਜਦੋਂ ਡਿਵੈਲਪ ਕੀਤਾ ਗਿਣਤੀ ਦੀਆਂ ਹੀ ਸੀ ਅੱਖਾਂ ਉਦੋਂ ਤਾਂ, ਪਰ ਇਹ ਇਹ ਇੱਕ ਇੱਕ ਅੱਖ ਤੋਂ ਬਹੁਤ ਜ਼ਿਆਦਾ ਫੋਟ ਕਰਦਾ ਇਹ, ਬਹੁਤ ਜ਼ਿਆਦੀ।
ਹਾਂ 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 ਜੀ, ਇੱਕ ਇੱਕ ਅੱਖ ਤੋਂ ਫੋਟ ਕੀਤੀ ਆ, ਕੋਈ ਬਾਹਲਾ ਗੰਨਾ ਨਹੀਂ ਸੀ।
ਇਹ ਆਪਣੀ ਇਹ ਸਿੰਗਲ ਅੱਖ ਹੀ ਹੈ ਜੀ, ਇਹ ਇਹ ਸਿੰਗਲ ਸਿੰਗਲ ਅੱਖ ਦੀ ਆ ਇਹ, ਇੱਕ
ਆਹ ਦੇਖ ਲਓ,
ਦੇਖੋ ਕਿੱਡਾ
ਇੱਕ ਅੱਖ ਤੋਂ ਆ ਫਟਾਰਾ ਹੈ ਜੀ ਸਾਰਾ,
ਆਹ ਇੱਕ ਅੱਖ ਦਾ ਫਟਾਰਾ ਦਿਖਾ ਰਹੇ ਆ ਜੀ, ਠੀਕ ਆ।
ਇਹ ਇੱਕ ਅੱਖ ਦਾ।
ਦੇਖੋ ਕਿੱਡਾ ਬੂਟਾ ਕੀਤਾ ਹੋਇਆ, ਦੇਖੋ ਜੀ।
ਹਾਂ
ਤੇ ਬੂਟਾ ਦੇਖੋ ਕਿੱਡਾ ਹੋਇਆ ਆ। ਤਾਂ ਹੁਣ ਤੁਸੀਂ ਇਹਦੇ ਨਾਲ ਭਾਵੇਂ ਨਾ ਜਿੰਨਿਆ ਇਹ ਗੰਨਾ ਹੋਇਆ ਆ ਇਹਨਾਂ ਦੇ ਕੋਲ, ਤਾਂ ਮੇਰਾ ਖਿਆਲ ਆ ਵੀ ਅੱਧਾ ਕਿੱਲਾ ਵੀ ਬੀਜ ਸਕਦੇ ਹੋ ਤੁਸੀਂ, ਹਨਾ।
ਬੀਜਾ ਜਾਣਾ, ਬੀਜਾ ਜਾਣਾ ਜੀ।
ਦੇਖ ਲਓ ਜੀ, ਜਿਨ੍ਹਾਂ ਨੇ ਬਣਾਉਣਾ ਆ, ਜਿਨ੍ਹਾਂ ਨੇ ਤਿਆਰ ਕਰਨਾ ਆ, ਉਹ ਇਦਾਂ ਕਰ ਸਕਦੇ ਆ।
ਜੀ ਜੀ।
ਬਾਕੀ ਬੀਜ ਤੁਸੀਂ ਕਹਿਣਾ ਆ ਤਾਂ ਬੀਜ ਤੁਹਾਨੂੰ ਵੇਟ ਬਸ ਦੋ ਮਹੀਨੇ ਹੋ ਰਿਹਾ, ਫਰਵਰੀ ਦੇ ਵਿੱਚ ਬਾਬਾ ਸੁੱਖ ਰੱਖੇ ਤੇ ਜ਼ਰੂਰ ਮੇਲਾ ਲਾਇਆ ਜਾਊਗਾ, ਤੇ ਉਹਦੇ ਉੱਤੇ ਫਿਰ ਤੁਸੀਂ ਸਾਡੇ ਤੋਂ ਬੀਜ ਜ਼ਰੂਰ ਪ੍ਰਾਪਤ ਕਰਿਓ। ਇਸੇ ਚਣ ਦਾ ਫਰਵਰੀ ਦੇ ਵਿੱਚ ਲਾਵਾਂਗੇ ਤੇ ਇਹੀ ਚਣ ਗੰਨਾ ਵੰਡਿਆ ਜਾਊਗਾ ਜੀ। ਕੋਈ ਗੱਲ ਨਹੀਂ, ਜੁੜੇ ਰਹੋ ਪੀਆਰ ਪੰਜਾਬ ਤੇ, ਕਿਉਂਕਿ ਵੀਡੀਓ ਆਪਾਂ ਇੱਥੇ ਹੀ ਪਾ ਕੇ ਤੁਹਾਨੂੰ ਜਾਣਕਾਰੀ ਦੇਣੀ ਹੈ।